ਟੀਵੀ ਤੇ ਐਡਾਂ ਬਹੁਤ ਦੇਖਦੇ ਨੇ ਵੀ ਇਹ ਤੇਲ ਲਗਾਓ, ਇਹਦੇ ਨਾਲ ਤੁਹਾਡੇ ਵਾਲ ਜਿਹੜੇ ਨੇ ਬਹੁਤ ਲੰਬੇ ਹੋ ਜਾਣਗੇ, ਪਰ ਉਹਦੇ ਨਾਲ ਕੀ ਹੁੰਦਾ, ਉਹ ਜਿੰਨੇ ਕੁ ਬਚੇ ਹੁੰਦੇ ਨੇ ਉਹ ਵੀ ਗਵਾ ਲੈਂਦੇ ਨੇ। ਅਸਲ ਦੇ ਵਿੱਚ ਇਲਾਜ
ਕਈ ਇਹੋ ਜਿਹੇ ਫੂਡਸ ਹੈ ਜਿਨ੍ਹਾਂ ਨਾਲ ਵਾਲਾਂ ਦੀ ਗਰੋਥ ਇੰਪਰੂਵ ਕਰਦੀ ਹੈਗੀ ਹੈ। ਸਿਰ ਦੇ ਉੱਤੇ ਕੈਮੀਕਲਸ, ਬਿਊਟੀ ਪ੍ਰੋਸੀਜਰ ਕਰਾਉਣ ਦੇ ਨਾਲ ਵਾਲਾਂ ਨੂੰ ਨੁਕਸਾਨ ਹੁੰਦਾ ਹੈਗਾ। ਇਹਨਾਂ ਤੋਂ ਜਿਵੇਂ ਸਟ੍ਰੇਟਨਿੰਗ ਕਰਾਉਣਾ, ਕਰਲਿੰਗ ਕਰਾਉਣਾ, ਬਹੁਤ ਸਟਰੋਂਗ ਡਾਈਜ਼ ਦਾ ਪ੍ਰਯੋਗ ਕਰਨਾ, ਵਾਲਾਂ ਦੇ ਉੱਤੇ ਕਿਸੇ ਕਿਸਮ ਦੇ ਵੀ ਐਕਸਪੈਰੀਮੈਂਟ ਕਰਨੇ, ਅਲੱਗ-ਅਲੱਗ ਟਾਈਪ ਦੀ ਜੈਲ ਲਗਾਉਣਾ, ਇਹਨਾਂ ਨਾਲ ਵਾਲਾਂ ਦੀ ਜੜ੍ਹਾਂ ਨੂੰ ਨੁਕਸਾਨ ਹੁੰਦਾ ਹੈ ਅਤੇ ਇਹਦੇ ਨਾਲ ਹੇਅਰ ਫਾਲ ਵੱਧ ਜਾਂਦਾ ਹੈ।
ਬਹੁਤ ਵਾਰੀ ਨਾਮ ਸੁਣਿਆ ਹੇਅਰ ਟਰਾਂਸਪਲਾਂਟਸ ਦਾ, ਐਡਸ ਵੀ ਕਈ ਵਾਰੀ ਦੇਖਿਆ ਨੇ ਹੇਅਰ ਟਰਾਂਸਪਲਾਂਟ ਦਾ, ਪਰ ਅਸਲ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਕਿ ਹੇਅਰ ਟਰਾਂਸਪਲਾਂਟ ਹੈ ਕੀ ਚੀਜ਼ ਤੇ ਹੁੰਦੀ ਕਿਸ ਤਰ੍ਹਾਂ ਹੈ।
ਹੇਅਰ ਟਰਾਂਸਪਲਾਂਟ 'ਚ ਜਿਹੜੇ ਵਾਲ ਲਾਏ ਜਾਂਦੇ ਹਨ ਉਹ ਅਸਲੀ ਹੁੰਦੇ ਹਨ, ਵੱਧਦੇ ਹਨ, ਕਟਿੰਗ ਕਰਾਈ ਜਾਂਦੀ ਹੈ, ਕਟਿੰਗ ਕਰਾਉਣ ਤੋਂ ਬਾਅਦ ਦੁਬਾਰਾ ਵੱਧਦੇ ਹਨ ਅਤੇ ਇਹ ਲਾਈਫ ਟਾਈਮ ਲਈ ਰਹਿੰਦੇ ਹਨ।
ਦੁਬਾਰਾ ਉੱਗ ਵੀ ਜਾਂਦੇ ਨੇ, ਤੇ ਉਹ ਕਿਹੜਾ ਇਹੋ ਜਿਹਾ ਬੀਜ ਤੁਸੀਂ ਦੁਬਾਰਾ ਉੱਥੇ ਪਾਉਂਦੇ ਹੋ ਕਿ ਵਾਲ ਦੁਬਾਰਾ ਉੱਥੋਂ ਉੱਗਣੇ ਸ਼ੁਰੂ ਹੋ ਜਾਂਦੇ?
ਹੈੱਡ ਨੂੰ ਟ੍ਰਿਮ ਕੀਤਾ ਜਾਂਦਾ ਹੈ, ਪਿੱਛੇ ਦਾ ਸੇਫ ਡੋਨਰ ਏਰੀਆ ਨੂੰ ਮਾਰਕ ਕੀਤਾ ਜਾਂਦਾ ਹੈਗਾ, ਉਹਨਾਂ ਨੂੰ ਡਰੈਸ ਚੇਂਜ ਕਰਾ ਕੇ ਟਰਾਂਸਪਲਾਂਟ ਰੂਮ ਦੇ ਵਿੱਚ ਲੈ ਜਾਂਦਾ ਹੈਗਾ। ਮਸ਼ੀਨ ਰਾਹੀਂ ਪਿੱਛੇ ਅਨਸਥੀਸੀਆ ਦੇ ਕੇ ਪਿੱਛੇ ਵਾਲਾ ਏਰੀਆ ਸੁੰਨ ਕਰ ਲਿੱਤਾ ਜਾਂਦਾ ਹੈ। ਮਸ਼ੀਨ ਨਾਲ ਪਿੱਛੋਂ ਵਾਲਾਂ ਦੀਆਂ ਜੜ੍ਹਾਂ ਕੱਢੀਆਂ ਜਾਂਦੀਆਂ ਹਨ, ਜਿਹਨੂੰ ਤਿੰਨ ਤੋਂ ਲੈ ਕੇ ਚਾਰ ਘੰਟੇ ਲੱਗਦੇ ਹਨ। ਜੇ ਫੈਮਿਲੀ ਦੇ ਵਿੱਚ ਗੰਜੇਪਨ ਦੀ ਹਿਸਟਰੀ ਹੈਗੀ ਹੈ ਤਾਂ ਉਸ ਇਨਸਾਨ ਦੇ ਵਿੱਚ ਗੰਜਾਪਨ ਹਰ ਹਾਲਤ ਦੇ ਵਿੱਚ ਆਉਣਾ ਹੀ ਆਉਣਾ ਹੈਗਾ। ਪਰ ਅੱਜ ਕੱਲ੍ਹ ਜਿਸ ਤਰੀਕੇ ਨਾਲ ਮੈਂਟਲ ਸਟ੍ਰੈਸ ਹੈ, ਟੈਨਸ਼ਨ ਹੈ, ਜਿਹੜਾ ਗੰਜਾਪਨ ਆਮ ਟਾਈਮ 'ਚ ਚਾਲੀ, ਪੰਤਾਲੀ, ਪੰਜਾਹ ਸਾਲ ਤੋਂ ਬਾਅਦ ਆਉਣਾ ਹੁੰਦਾ ਸੀਗਾ, ਅੱਜ ਕੱਲ੍ਹ ਜਵਾਨ ਬੱਚਿਆਂ ਦੇ ਵਿੱਚ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਬੱਚਿਆਂ ਦੇ ਵਿੱਚ ਵੀ ਗੰਜਾਪਨ ਆਉਣਾ ਸ਼ੁਰੂ ਹੋ ਗਿਆ ਹੈਗਾ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਿਊਟੀ ਪ੍ਰੋਡਕਟ ਸਿਰ ਤੇ ਜਿਹੜੇ ਯੂਜ਼ ਨਹੀਂ ਕਰਨੇ ਚਾਹੀਦੇ, ਉਹ ਵੀ ਹੇਅਰ ਫਾਲ ਦਾ ਕਾਰਨ ਬਣਦੇ ਨੇ, ਪਰ ਲੋਕ ਅੱਜ ਕੱਲ੍ਹ ਫੈਸ਼ਨ ਬਹੁਤ ਜ਼ਿਆਦਾ ਫੈਸ਼ਨੇਬਲ ਨੇ, ਆਪਣਾ ਫੈਸ਼ਨ ਛੱਡਣਾ ਨਹੀਂ ਚਾਹੁੰਦੇ। ਜਿਸ ਤਰ੍ਹਾਂ ਕੁੜੀਆਂ ਨੇ ਆਪਣੇ ਵਾਲ ਵੀ ਸਟ੍ਰੇਟ ਕਰਾਉਂਦੇ ਆ, ਕਰਲਿੰਗ ਵੀ ਕਰਾਉਂਦੀ ਆ, ਉਹ ਕਰਾਉਣ ਦੇ ਨਾਲ ਨਾਲ ਕਿਸ ਤਰ੍ਹਾਂ ਜਿਹੜਾ ਬਚਾਅ ਹੇਅਰਸ ਦਾ ਕੀਤਾ ਜਾ ਸਕਦਾ?
ਵਾਲਾਂ ਦੇ ਉੱਤੇ ਦੋ ਸੌ ਵੀਹ ਡਿਗਰੀ ਟੈਂਪਰੇਚਰ ਦੇ ਉੱਤੇ ਵਾਲਾਂ ਦੀ ਸਟ੍ਰੇਟਨਿੰਗ ਜਾਂ ਕਰਲਿੰਗ ਕੀਤੀ ਜਾਂਦੀ ਹੈ। ਜਦੋਂ ਆਪਾਂ ਦੇਖਦੇ ਹਾਂ ਕਿ ਇੰਨੇ ਟੈਂਪਰੇਚਰ ਜੇ ਸਕਿਨ ਨੂੰ ਵੀ ਟੱਚ ਕਰਦਾ ਹੈ ਤਾਂ ਆਪਣੀ ਸਕਿਨ ਜਲ ਜਾਂਦੀ ਹੈ। ਇੰਨੇ ਹਾਈ ਟੈਂਪਰੇਚਰ ਦੇ ਉੱਤੇ ਜੇ ਆਪਾਂ ਵਾਲਾਂ ਨੂੰ ਟੱਚ ਕਰਾਂਗੇ ਤਾਂ ਆਪਣੇ ਵਾਲ ਸੜ ਜਾਣਗੇ, ਉਹਨਾਂ ਦੀ ਬ੍ਰੇਕੇਜ ਵੱਧ ਜਾਏਗੀ, ਗੰਜਾਪਨ ਦਿਸਣਾ ਸ਼ੁਰੂ ਹੋ ਜਾਏਗਾ। ਸੋ ਜਿੰਨਾ ਹੋ ਸਕੇ ਆਪਾਂ ਨੂੰ ਇਹੋ ਜਿਹੇ ਬਿਊਟੀ ਪ੍ਰੋਸੀਜਰ ਤੋਂ ਅਵੋਇਡ ਕਰਨਾ ਚਾਹੀਦਾ ਹੈ। ਵਾਲਾਂ ਦੇ ਉੱਤੇ ਪ੍ਰੋਪਰ ਆਇਲਿੰਗ ਕਰਨੀ ਚਾਹੀਦੀ ਹੈ, ਪ੍ਰੋਪਰ ਕੰਡੀਸ਼ਨਰ ਯੂਜ਼ ਕਰਨਾ ਚਾਹੀਦਾ ਹੈ ਤਾਂ ਕਿ ਵਾਲਾਂ ਦੀ ਸਰਫੇਸ ਨੂੰ ਬਿਲਕੁਲ ਕਿਸੇ ਕਿਸਮ ਦਾ ਡੈਮੇਜ ਨਾ ਹੋਵੇ। ਇਸ ਜ਼ਮੀਨ ਦੇ ਵਿੱਚ ਬੀਜ ਖਤਮ ਹੋ ਗਿਆ ਹੋਵੇ, ਜਿੰਨਾ ਮਰਜ਼ੀ ਖਾਦ ਪਾਈ ਜਾਈਏ ਉਹਦੇ ਵਿੱਚੋਂ ਪਲਾਂਟ ਨਹੀਂ ਉੱਗ ਸਕਦਾ। ਸੇਮ ਗੱਲ ਇੱਥੇ ਐਪਲੀਕੇਬਲ ਹੈ, ਜਿੱਥੇ ਗੰਜਾਪਨ ਆ ਚੁੱਕਿਆ ਹੈਗਾ ਉੱਥੇ ਕਿਸੇ ਵੀ ਪ੍ਰੋਡਕਟ ਨੇ, ਆਇਲ ਨੇ, ਮੈਡੀਸਨ ਨੇ ਕੰਮ ਨਹੀਂ ਕਰਨਾ। ਉੱਥੇ ਜੋ ਅੱਗੇ ਟਰੀਟਮੈਂਟ ਹੈ, ਹੇਅਰ ਟਰਾਂਸਪਲਾਂਟ ਹੀ ਇਹਦਾ ਟਰੀਟਮੈਂਟ ਹੈ।
ਅਕਸਰ ਅਸੀਂ ਆਪਣੇ ਚੈਨਲ ਤੇ ਖਬਰਾਂ ਨਸ਼ਰ ਕਰਦੇ ਹੁੰਨੇ ਆ, ਕਿਤੇ ਕੋਈ ਘਟਨਾ ਵਾਪਰੀ ਹੁੰਦੀ ਹੈ ਜਾਂ ਕਿਸੇ ਕ੍ਰਾਈਮ ਦੀ ਘਟਨਾ ਦੀ ਹੁੰਦੀ ਹੈ ਖਬਰ, ਉਹ ਅਸੀਂ ਨਸ਼ਰ ਕਰਦੇ ਰਹਿੰਦੇ ਆ। ਪਰ ਅੱਜ ਅਸੀਂ ਇੱਕ ਅਜਿਹਾ ਪ੍ਰੋਗਰਾਮ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜਿਸ ਦੇ ਨਾਲ ਲੋਕਾਂ ਨੂੰ ਜਾਗਰੂਕਤੀ ਵੀ ਆਊਗੀ ਤੇ ਕਈ ਜਿਹੜੀਆਂ ਪ੍ਰੋਬਲਮਸ ਅੱਜ ਕੱਲ੍ਹ ਸਿਹਤ ਦੇ ਰਿਲੇਟਡ ਚੱਲਦੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਅੱਜ ਕੱਲ੍ਹ ਬਿਮਾਰੀਆਂ ਚੱਲ ਰਹੀਆਂ, ਜਿਸ ਤਰ੍ਹਾਂ ਕਈ ਰੋਗ ਅੱਜ ਕੱਲ੍ਹ ਨਵੇਂ ਆਏ ਨੇ, ਪਰ ਅੱਜ ਅਸੀਂ ਕਿਸੇ ਰੋਗ ਦੀ ਨਹੀਂ ਗੱਲ ਕਰਾਂਗੇ, ਹੈ ਉਹ ਰੋਗ ਹੀ, ਪਰ ਸਾਡੇ ਸਰੀਰ ਦੇ ਨਾਲ ਜੁੜਿਆ ਹੋਇਆ ਹੇਅਰਸ ਦੀ ਗੱਲ ਜੇ ਆਪਾਂ ਕਰੀਏ, ਵਾਲਾਂ ਦੀ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਲੋਕ ਨੇ ਜਿਹੜੇ ਗੰਜੇਪਨ ਦੀ ਬਿਮਾਰੀ ਤੋਂ ਪਰੇਸ਼ਾਨ ਨੇ, ਉਹਨਾਂ ਦੇ ਸਿਰ ਤੇ ਵਾਲ ਨਹੀਂ ਹੈਗੇ, ਉਹ ਵਾਲ ਲਿਆਉਣਾ ਚਾਹੁੰਦੇ ਨੇ, ਕਈ ਨੁਸਖੇ ਟੋਟਕੇ ਉਹ ਅਪਣਾ ਚੁੱਕੇ ਨੇ। ਗੂਗਲ ਤੇ ਅੱਜ ਕੱਲ੍ਹ ਲੋਕ ਸਰਚ ਕਰਦੇ ਨੇ ਕਿ ਵਾਲ ਕਿਸ ਤਰ੍ਹਾਂ ਉਗਾ ਸਕੀਏ, ਤਾਂ ਗੂਗਲ ਦੇ ਟੋਟਕੇ ਅਪਣਾ ਅਪਣਾ ਕੇ ਲੋਕਾਂ ਨੇ ਆਪਣੇ ਜਿੰਨੇ ਕੁ ਵਾਲ ਰਹਿੰਦੇ ਸੀ ਉਹ ਵੀ ਗਵਾ ਲਏ। ਤਾਂ ਅੱਜ ਅਸੀਂ ਉਸ ਤੇ ਹੀ ਗੱਲਬਾਤ ਕਰਨ ਆਏ ਆ। ਡਾਕਟਰ ਕੇ ਕੇ ਅਰੋੜਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅਸਲ ਦੇ ਵਿੱਚ ਗੰਜੇਪਣ ਦਾ ਇਲਾਜ ਹੈ ਕੀ, ਇਸ ਦੇ ਮੇਨ ਕਾਰਨ ਕੀ ਨੇ, ਕਿਉਂਕਿ ਅੱਜ ਕੱਲ ਹਰੇਕ ਵਿਅਕਤੀ ਆਪਣੇ ਘਰ ਦੇ ਵਿੱਚ ਗੂਗਲ ਜਿਹਦੇ ਕੋਲ ਹੈ, ਜਿਹਦੇ ਕੋਲ ਇੰਟਰਨੈਟ ਪੈਕ ਹੈ, ਉਹ ਆਪਣੇ ਆਪ ਨੂੰ ਡਾਕਟਰ ਵੀ ਸਮਝ ਰਿਹਾ। ਤਾਂ ਉਸ ਤੇ ਹੀ ਗੱਲਬਾਤ ਕਰਾਂਗੇ ਕਿ ਅਸਲ ਦੇ ਵਿੱਚ ਇਲਾਜ ਕੀ ਹੈ, ਜਿਸ ਦੇ ਸਿਰ ਤੇ ਗੰਜਾਪਨ ਹੈ ਉਹ ਕਿਸ ਤਰ੍ਹਾਂ ਇਲਾਜ ਕਰੇ। ਸਾਡੇ ਨਾਲ ਡਾਕਟਰ ਕੇ ਕੇ ਅਰੋੜਾ ਜੀ ਮੌਜੂਦ ਨੇ। ਡਾਕਟਰ ਸਾਹਿਬ, ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਕਿ ਜਿਹਦੇ ਕੋਲ ਅੱਜ ਕੱਲ ਫੋਨ ਹੈ, ਸਮਾਰਟਫੋਨ, ਉਹ ਆਪਣੇ ਆਪ 'ਚ ਅੱਜ ਕੱਲ ਡਾਕਟਰ ਬਣਿਆ ਹੋਇਆ। ਜਿਹੜੀ ਵੀ ਕੋਈ ਉਹਨੂੰ ਪ੍ਰੋਬਲਮ ਲੱਗਦੀ ਹੈ ਗੂਗਲ ਤੇ ਸਰਚ ਕਰਦਾ ਤੇ ਉਹ ਉਹ ਜੇ ਇਲਾਜ ਕਰਨ ਲੱਗ ਜਾਂਦਾ, ਤੇ ਜਿਹਦੇ ਨਾਲ ਉਹਨੂੰ ਨੁਕਸਾਨ ਵੀ ਕਈ ਵਾਰੀ ਹੋ ਜਾਂਦਾ। ਹੁਣ ਜੇਕਰ ਆਪਾਂ ਗੰਜੇਪਣ ਦੀ ਗੱਲ ਕਰੀਏ, ਬਹੁਤ ਸਾਰੇ ਲੋਕਾਂ ਦੇ ਵਿੱਚ ਹੈ ਅੱਜ ਕੱਲ੍ਹ, ਕਿਸੇ ਦੇ ਸਿਰ ਦੇ ਉੱਤੇ ਵਾਲੇ ਹਿੱਸੇ ਤੇ ਵਾਲ ਨਹੀਂ ਆ, ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ। ਅਸਲ ਦੇ ਵਿੱਚ ਗੰਜੇਪਣ ਹੋਣ ਦੇ ਕਾਰਨ ਕੀ ਨੇ ਅਸਲ 'ਚ?
Ludhiana ਟਾਈਮਜ਼ ਦੇ ਸਾਰੇ ਵਿਊਅਰਸ ਨੂੰ ਮੇਰਾ ਗੁੱਡ ਡੇ, ਗੁੱਡ ਮਾਰਨਿੰਗ। ਗੰਜੇਪਨ ਦੇ ਬਹੁਤ ਸਾਰੇ ਕਾਰਨ ਹਨ। ਮੋਸਟ ਕਾਮਨ ਜਿਹੜਾ ਕਾਰਨ ਹੈ ਉਹ ਹੈਗਾ ਮੇਲ ਪੈਟਰਨ ਬਾਲਡਨੈਸ, ਜਿਹਨੂੰ ਆਪਾਂ ਕਹਿੰਦੇ ਹੈਗੇ ਕਿ ਖਾਨਦਾਨੀ ਗੰਜਾਪਨ। ਜਿਸ ਤਰੀਕੇ ਨਾਲ ਇੱਕ ਇਨਸਾਨ ਦੀ ਸ਼ਕਲ ਆਪਣੇ ਮਾਪਿਆਂ ਨਾਲ ਮਿਲਦੀ ਹੈਗੀ, ਉਸੇ ਤਰੀਕੇ ਨਾਲ ਉਹਦੇ ਸਾਰੇ ਫੀਚਰਸ ਤੇ ਵਾਲਾਂ ਦਾ ਕਰੈਕਟਰ ਵੀ ਪੇਰੈਂਟਸ ਨਾਲ ਮਿਲਦਾ ਹੁੰਦਾ ਹੈਗਾ। ਜੇ ਫੈਮਿਲੀ ਦੇ ਵਿੱਚ ਗੰਜੇਪਨ ਦੀ ਹਿਸਟਰੀ ਹੈਗੀ ਹੈ ਤਾਂ ਉਸ ਇਨਸਾਨ ਦੇ ਵਿੱਚ ਗੰਜਾਪਨ ਹਰ ਹਾਲਤ ਦੇ ਵਿੱਚ ਆਉਣਾ ਹੀ ਆਉਣਾ ਹੈਗਾ। ਪਰ ਅੱਜ ਕੱਲ੍ਹ ਜਿਸ ਤਰੀਕੇ ਨਾਲ ਮੈਂਟਲ ਸਟ੍ਰੈਸ ਹੈ, ਟੈਨਸ਼ਨ ਹੈ, ਜਿਹੜਾ ਗੰਜਾਪਨ ਆਮ ਟਾਈਮ 'ਚ ਚਾਲੀ, ਪੰਤਾਲੀ, ਪੰਜਾਹ ਸਾਲ ਤੋਂ ਬਾਅਦ ਆਉਣਾ ਹੁੰਦਾ ਸੀਗਾ, ਅੱਜ ਕੱਲ੍ਹ ਜਵਾਨ ਬੱਚਿਆਂ ਦੇ ਵਿੱਚ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਬੱਚਿਆਂ ਦੇ ਵਿੱਚ ਵੀ ਗੰਜਾਪਨ ਆਉਣਾ ਸ਼ੁਰੂ ਹੋ ਗਿਆ ਹੈਗਾ।
ਅੱਛਾ, ਮਤਲਬ ਮੇਨ ਕਾਰਨ ਇਹ ਵੀ ਹੈ ਕਿ ਪੈਰੈਂਟਲ ਵੀ ਚੱਲਦਾ ਆਉਂਦਾ, ਵੀ ਜੇ ਸਾਡੇ ਮਾਪੇ ਦੇ ਵਿੱਚ ਹੇਅਰ ਫਾਲ ਦੀ ਪ੍ਰੋਬਲਮ ਸੀ ਤਾਂ ਬੱਚਿਆਂ ਦੇ ਵਿੱਚ ਵੀ ਆ।
ਐਗਜ਼ੈਕਟਲੀ, ਗੰਜੇਪਨ ਮੋਸਟਲੀ ਹੈਰੀਡਿਟੀ ਹੈਗਾ, ਖਾਨਦਾਨੀ ਹੈਗਾ। ਜੇ ਪੇਰੈਂਟਸ ਦੇ ਵਿੱਚ ਗੰਜਾਪਨ ਹੈ ਤਾਂ ਉਸ ਇਨਸਾਨ ਦੇ ਵਿੱਚ ਟਾਈਮ ਪੈਣ ਦੇ ਉੱਤੇ ਗੰਜਾਪਨ ਆਉਣਾ ਹੀ ਆਉਣਾ ਹੈਗਾ।
ਸਟ੍ਰੈਸ ਲੈਵਲ ਦੀ ਵੀ ਤੁਸੀਂ ਗੱਲ ਕੀਤੀ ਕਿ ਸਟ੍ਰੈਸ ਲੈਣ ਦੇ ਨਾਲ ਵੀ ਵਾਲ ਜਿਹੜੇ ਨੇ ਉਹ ਝੜਦੇ ਨੇ। ਇਹਨਾਂ ਦਾ ਇਲਾਜ ਕੀ ਹੈ? ਕਿਉਂਕਿ ਗੂਗਲ ਤੇ ਅੱਜ ਕੱਲ੍ਹ ਲੋਕ ਲੱਭਦੇ ਨੇ, ਉਹਨਾਂ ਨੂੰ ਕਈ ਤਰੀਕੇ ਦੀਆਂ ਕਰੀਮਾਂ ਪਤਾ ਲੱਗਦੀਆਂ ਨੇ ਜਾਂ ਕੋਈ ਤੇਲ ਲਗਾਉਂਦੇ ਨੇ, ਬਹੁਤ ਕੁਛ ਇੱਦਾਂ, ਟੀ ਵੀ ਤੇ ਐਡਾਂ ਬਹੁਤ ਦੇਖਦੇ ਨੇ ਵੀ ਇਹ ਤੇਲ ਲਗਾਓ, ਇਹਦੇ ਨਾਲ ਤੁਹਾਡੇ ਵਾਲ ਜਿਹੜੇ ਨੇ ਬਹੁਤ ਲੰਬੇ ਹੋ ਜਾਣਗੇ, ਪਰ ਉਹਦੇ ਨਾਲ ਕੀ ਹੁੰਦਾ, ਉਹ ਜਿੰਨੇ ਕੁ ਬਚੇ ਹੁੰਦੇ ਨੇ ਉਹ ਵੀ ਗਵਾ ਲੈਂਦੇ ਨੇ। ਅਸਲ ਦੇ ਵਿੱਚ ਇਲਾਜ ਕੀ?
ਦੇਖੋ ਜੀ, ਵਾਲਾਂ ਦੇ ਝੜਨ ਨੂੰ ਰੋਕਣ ਵਾਸਤੇ ਸਭ ਤੋਂ ਪਹਿਲਾਂ ਆਪਣੀ ਡਾਈਟਰੀ ਹੈਬਿਟਸ ਨੂੰ ਇੰਪਰੂਵ ਕਰਨਾ ਹੈਗਾ। ਕਈ ਇਹੋ ਜਿਹੇ ਫੂਡਸ ਹੈ ਜਿਨ੍ਹਾਂ ਨਾਲ ਵਾਲਾਂ ਦੀ ਗਰੋਥ ਇੰਪਰੂਵ ਕਰਦੀ ਹੈਗੀ ਹੈ।
ਸਿਰ ਦੇ ਉੱਤੇ ਕੈਮੀਕਲਸ, ਬਿਊਟੀ ਪ੍ਰੋਸੀਜਰ ਕਰਾਉਣ ਦੇ ਨਾਲ ਵਾਲਾਂ ਨੂੰ ਨੁਕਸਾਨ ਹੁੰਦਾ ਹੈਗਾ। ਇਹਨਾਂ ਤੋਂ ਜਿਵੇਂ ਸਟ੍ਰੇਟਨਿੰਗ ਕਰਾਉਣਾ, ਕਰਲਿੰਗ ਕਰਾਉਣਾ, ਬਹੁਤ ਸਟਰੋਂਗ ਡਾਈਜ਼ ਦਾ ਪ੍ਰਯੋਗ ਕਰਨਾ, ਵਾਲਾਂ ਦੇ ਉੱਤੇ ਕਿਸੇ ਕਿਸਮ ਦੇ ਵੀ ਐਕਸਪੈਰੀਮੈਂਟ ਕਰਨੇ, ਅਲੱਗ-ਅਲੱਗ ਟਾਈਪ ਦੀ ਜੈਲ ਲਗਾਉਣਾ, ਇਹਨਾਂ ਨਾਲ ਵਾਲਾਂ ਦੀ ਜੜ੍ਹਾਂ ਨੂੰ ਨੁਕਸਾਨ ਹੁੰਦਾ ਹੈ ਅਤੇ ਇਹਦੇ ਨਾਲ ਹੇਅਰ ਫਾਲ ਵੱਧ ਜਾਂਦਾ ਹੈ। ਅੱਜ ਕੱਲ੍ਹ ਜਿਹੜਾ ਹੇਅਰ ਫਾਲ ਦੇਖਿਆ ਗਿਆ ਹੈਗਾ, ਸਟ੍ਰੈਸ ਕਰਕੇ ਵੀ ਜਵਾਨ ਬੱਚਿਆਂ ਨੂੰ ਹੇਅਰ ਫਾਲ ਹੋ ਰਿਹਾ ਹੈਗਾ। ਇਹਨੂੰ ਰੋਕਣ ਵਾਸਤੇ ਬਹੁਤ ਸਾਰੇ ਤਰੀਕੇ ਹਨ। ਇੱਕ ਤਾਂ ਆਪਣਾ ਮੈਂਟਲ ਸਟ੍ਰੈਸ ਲੈਵਲ ਠੀਕ ਕੀਤਾ ਜਾਵੇ, ਨੰਬਰ ਦੋ ਆਪਣੀ ਡਾਈਟ ਦੇ ਵਿੱਚ ਇੰਪਰੂਵਮੈਂਟ ਕੀਤੀ ਜਾਵੇ। ਹੁਣ ਬਹੁਤ ਸਾਰੀਆਂ ਮੈਡੀਸਨਸ ਵੀ ਆ ਗਈਆਂ ਹਨ ਜਿਨ੍ਹਾਂ ਦੇ ਯੂਜ਼ ਕਰਨ ਦੇ ਨਾਲ ਵਾਲਾਂ ਦੀ ਕੁਆਲਿਟੀ ਨੂੰ ਇੰਪਰੂਵ ਕੀਤਾ ਜਾਂਦਾ ਹੈ ਅਤੇ ਵਾਲਾਂ ਨੂੰ ਹੇਅਰ ਫਾਲ ਨੂੰ ਆਪਾਂ ਰੋਕ ਸਕਦੇ ਹਾਂ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਿਊਟੀ ਪ੍ਰੋਡਕਟ ਸਿਰ ਤੇ ਜਿਹੜੇ ਯੂਜ਼ ਨਹੀਂ ਕਰਨੇ ਚਾਹੀਦੇ, ਉਹ ਵੀ ਹੇਅਰ ਫਾਲ ਦਾ ਕਾਰਨ ਬਣਦੇ ਨੇ, ਪਰ ਲੋਕ ਅੱਜ ਕੱਲ੍ਹ ਫੈਸ਼ਨ ਬਹੁਤ ਜ਼ਿਆਦਾ ਫੈਸ਼ਨੇਬਲ ਨੇ, ਆਪਣਾ ਫੈਸ਼ਨ ਛੱਡਣਾ ਨਹੀਂ ਚਾਹੁੰਦੇ। ਜਿਸ ਤਰ੍ਹਾਂ ਕੁੜੀਆਂ ਨੇ ਆਪਣੇ ਵਾਲ ਵੀ ਸਟ੍ਰੇਟ ਕਰਾਉਂਦੇ ਆ, ਕਰਲਿੰਗ ਵੀ ਕਰਾਉਂਦੀ ਆ, ਉਹ ਕਰਾਉਣ ਦੇ ਨਾਲ ਨਾਲ ਕਿਸ ਤਰ੍ਹਾਂ ਜਿਹੜਾ ਬਚਾਅ ਹੇਅਰਸ ਦਾ ਕੀਤਾ ਜਾ ਸਕਦਾ?
ਦੇਖੋ ਜੀ, ਜਦੋਂ ਸਟ੍ਰੇਟਨਿੰਗ ਜਾਂ ਪਰਮਿੰਗ ਕੀਤੀ ਜਾਂਦੀ ਹੈ, ਉਹਦੇ ਵਿੱਚ ਵਾਲਾਂ ਦੇ ਉੱਤੇ ਦੋ ਸੌ ਵੀਹ ਡਿਗਰੀ ਟੈਂਪਰੇਚਰ ਦੇ ਉੱਤੇ ਵਾਲਾਂ ਦੀ ਸਟ੍ਰੇਟਨਿੰਗ ਜਾਂ ਕਰਲਿੰਗ ਕੀਤੀ ਜਾਂਦੀ ਹੈ। ਜਦੋਂ ਆਪਾਂ ਦੇਖਦੇ ਹਾਂ ਕਿ ਇੰਨੇ ਟੈਂਪਰੇਚਰ ਜੇ ਸਕਿਨ ਨੂੰ ਵੀ ਟੱਚ ਕਰਦਾ ਹੈ ਤਾਂ ਆਪਣੀ ਸਕਿਨ ਜਲ ਜਾਂਦੀ ਹੈ। ਇੰਨੇ ਹਾਈ ਟੈਂਪਰੇਚਰ ਦੇ ਉੱਤੇ ਜੇ ਆਪਾਂ ਵਾਲਾਂ ਨੂੰ ਟੱਚ ਕਰਾਂਗੇ ਤਾਂ ਆਪਣੇ ਵਾਲ ਸੜ ਜਾਣਗੇ, ਉਹਨਾਂ ਦੀ ਬ੍ਰੇਕੇਜ ਵੱਧ ਜਾਏਗੀ, ਗੰਜਾਪਨ ਦਿਸਣਾ ਸ਼ੁਰੂ ਹੋ ਜਾਏਗਾ। ਸੋ ਜਿੰਨਾ ਹੋ ਸਕੇ ਆਪਾਂ ਨੂੰ ਇਹੋ ਜਿਹੇ ਬਿਊਟੀ ਪ੍ਰੋਸੀਜਰ ਤੋਂ ਅਵੋਇਡ ਕਰਨਾ ਚਾਹੀਦਾ ਹੈ। ਜੇ ਆ ਸਿਰ ਦੇ ਉੱਤੇ ਕਿਸੇ ਕਿਸਮ ਦੇ ਕੈਮੀਕਲ ਯੂਜ਼ ਕੀਤੇ ਗਏ ਹੈ ਕਿਸੇ ਫੰਕਸ਼ਨ ਦੇ ਟਾਈਮ ਵਾਸਤੇ, ਨੈਕਸਟ ਡੇ ਉਹਨਾਂ ਨੂੰ ਵਾਸ਼ ਕਰ ਲੈਣਾ ਚਾਹੀਦਾ ਹੈਗਾ। ਵਾਲਾਂ ਦੇ ਉੱਤੇ ਪ੍ਰੋਪਰ ਆਇਲਿੰਗ ਕਰਨੀ ਚਾਹੀਦੀ ਹੈ, ਪ੍ਰੋਪਰ ਕੰਡੀਸ਼ਨਰ ਯੂਜ਼ ਕਰਨਾ ਚਾਹੀਦਾ ਹੈ ਤਾਂ ਕਿ ਵਾਲਾਂ ਦੀ ਸਰਫੇਸ ਨੂੰ ਬਿਲਕੁਲ ਕਿਸੇ ਕਿਸਮ ਦਾ ਡੈਮੇਜ ਨਾ ਹੋਵੇ।
ਇਹ ਚੀਜ਼ਾਂ ਕਰਨ ਦੇ ਬਾਵਜੂਦ ਵੀ ਜੇ ਬੰਦੇ ਦੇ ਵਾਲ ਝੜ ਗਏ, ਸਿਰ ਦੇ ਵਿੱਚ ਗੰਜਾਪਣ ਆ ਗਿਆ, ਉਹ ਚਾਹੁੰਦਾ ਵੀ ਮੇਰੇ ਉੱਥੇ ਜਗ੍ਹਾ ਤੇ ਦੁਬਾਰਾ ਵਾਲ ਆਉਣ, ਮੈਂ ਦੁਬਾਰਾ ਪਹਿਲਾਂ ਵਾਂਗ ਲੋਕਾਂ ਦੇ ਵਿੱਚ ਜਾ ਸਕਾਂ, ਕਿਉਂਕਿ ਲੋਕ ਸ਼ਰਮ ਵੀ ਕਈ ਵਾਰੀ ਮਹਿਸੂਸ ਕਰਦੇ ਨੇ। ਜਿਨ੍ਹਾਂ ਦੇ ਸਿਰ ਤੇ ਗੰਜਾਪਣ ਹੁੰਦਾ, ਉਹ ਲੋਕਾਂ ਦੇ ਵਿੱਚ ਜਾਣ ਲੱਗਿਆਂ ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਹੈ, ਉਹਨਾਂ ਦੇ ਵਾਸਤੇ ਕੀ ਹੱਲ ਹੈ?
ਬਹੁਤ ਸਾਰੇ ਬਿਊਟੀ ਪ੍ਰੋਡਕਟਸ, ਤੇਲ ਮਾਰਕੀਟ ਦੇ ਵਿੱਚ ਅਵੇਲੇਬਲ ਹਨ ਜਿਹੜੇ ਕਿ ਕਲੇਮ ਕਰਦੇ ਹਨ ਕਿ ਵਾਲ ਉੱਗ ਆਉਣਗੇ, ਵਾਲ ਲੰਬੇ ਹੋ ਜਾਣਗੇ। ਇਹ ਬਿਲਕੁਲ ਟਰੂ ਫੈਕਟ ਹੈ ਕਿ ਜਿਸ ਥਾਂ ਦੇ ਉੱਤੋਂ ਵਾਲ ਝੜ ਚੁੱਕੇ ਨੇ, ਜਿਹੜੀ ਜਗ੍ਹਾ ਪਲੇਨ ਹੋ ਚੁੱਕੀ ਹੈ, ਉੱਥੇ ਕਿਸੇ ਕਿਸਮ ਦੇ ਤੇਲ ਨੇ ਕੰਮ ਨਹੀਂ ਕਰਨਾ। ਇਹ ਬਿਲਕੁਲ ਖੇਤੀ ਵਾਂਗੂ ਹੈ, ਜਿਸ ਜ਼ਮੀਨ ਦੇ ਵਿੱਚ ਬੀਜ ਖਤਮ ਹੋ ਗਿਆ ਹੋਵੇ, ਜਿੰਨਾ ਮਰਜ਼ੀ ਖਾਦ ਪਾਈ ਜਾਈਏ, ਉਹਦੇ ਵਿੱਚੋਂ ਪਲਾਂਟ ਨਹੀਂ ਉੱਗ ਸਕਦਾ। ਸੇਮ ਗੱਲ ਇੱਥੇ ਐਪਲੀਕੇਬਲ ਹੈ। ਜਿੱਥੇ ਗੰਜਾਪਨ ਆ ਚੁੱਕਿਆ ਹੈਗਾ, ਉੱਥੇ ਕਿਸੇ ਵੀ ਪ੍ਰੋਡਕਟ ਨੇ, ਆਇਲ ਨੇ, ਮੈਡੀਸਨ ਨੇ ਕੰਮ ਨਹੀਂ ਕਰਨਾ। ਉੱਥੇ ਜੋ ਅੱਗੇ ਟਰੀਟਮੈਂਟ ਹੈ, ਹੇਅਰ ਟਰਾਂਸਪਲਾਂਟ ਹੀ ਇਹਦਾ ਟਰੀਟਮੈਂਟ ਹੈ।
ਬਹੁਤ ਵਾਰੀ ਨਾਮ ਸੁਣਿਆ ਹੇਅਰ ਟਰਾਂਸਪਲਾਂਟਸ ਦਾ, ਐਡਸ ਵੀ ਕਈ ਵਾਰੀ ਦੇਖਿਆ ਨੇ ਹੇਅਰ ਟਰਾਂਸਪਲਾਂਟ ਦਾ, ਪਰ ਅਸਲ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਕਿ ਹੇਅਰ ਟਰਾਂਸਪਲਾਂਟ ਹੈ ਕੀ ਚੀਜ਼ ਤੇ ਹੁੰਦੀ ਕਿਸ ਤਰ੍ਹਾਂ ਹੈ।
ਹੇਅਰ ਟਰਾਂਸਪਲਾਂਟ ਦੇ ਵਿੱਚ ਕੋਈ ਨਵੇਂ ਵਾਲ ਨਹੀਂ ਉਗਾਏ ਜਾਂਦੇ। ਸਾਡੇ ਸਿਰ ਦੇ ਵਿੱਚ ਦੋ ਟਾਈਪ ਦੇ ਵਾਲ ਹੁੰਦੇ ਹਨ। ਇੱਕ ਜਿਹੜੇ ਸਿਰ ਦੇ ਉੱਤੇ ਵਾਲੇ ਵਾਲ ਜਿਹੜੇ ਕਿ ਝੜ ਜਾਂਦੇ ਹਨ, ਦੂਜਾ ਸਿਰ ਦੇ ਪਿੱਛੇ ਵਾਲੇ ਵਾਲ ਜਿਹੜੇ ਕਿ ਸਾਰੀ ਉਮਰ ਤੱਕ ਰਹਿੰਦੇ ਹਨ। ਆਪਾਂ ਦੇਖਦੇ ਹਾਂ ਕਿ ਕੋਈ ਬੰਦੇ ਬਜ਼ੁਰਗ ਵੀ ਹੋ ਜਾਂਦੇ ਹਨ, ਸਿਰ ਦੇ ਪਿੱਛੇ ਉਹਨਾਂ ਦੇ ਵਾਲ ਹਮੇਸ਼ਾ ਹੀ ਬਰਕਰਾਰ ਰਹਿੰਦੇ ਹਨ। ਸਿਰ ਦੇ ਪਿੱਛੇ ਲੰਬੀ ਉਮਰ ਦੇ ਵਾਲ ਹੁੰਦੇ ਹਨ। ਅਸੀਂ ਉੱਥੋਂ ਵਾਲਾਂ ਦੀਆਂ ਜੜ੍ਹਾਂ ਨੂੰ ਕੱਢ ਕੇ ਜਿੱਥੇ ਗੰਜਾਪਨ ਹੈ ਉੱਥੇ ਲਾ ਦਿੰਦੇ ਹੈਗੇ ਹੈ ਅਤੇ ਉਹ ਵਾਲਾਂ ਦੀ ਗਰੋਥ ਬਾਕੀ ਵਾਲਾਂ ਵਾਂਗੂ ਨੋਰਮਲ ਗਰੋ ਕਰਦੀ ਹੈ। ਹੇਅਰ ਟਰਾਂਸਪਲਾਂਟ 'ਚ ਜਿਹੜੇ ਵਾਲ ਲਾਏ ਜਾਂਦੇ ਹਨ ਉਹ ਅਸਲੀ ਹੁੰਦੇ ਹਨ, ਵੱਧਦੇ ਹਨ, ਕਟਿੰਗ ਕਰਾਈ ਜਾਂਦੀ ਹੈ, ਕਟਿੰਗ ਕਰਾਉਣ ਤੋਂ ਬਾਅਦ ਦੁਬਾਰਾ ਵੱਧਦੇ ਹਨ ਅਤੇ ਇਹ ਲਾਈਫ ਟਾਈਮ ਲਈ ਰਹਿੰਦੇ ਹਨ।
ਕਿਸ ਤਰ੍ਹਾਂ ਤੁਸੀਂ ਦੱਸਿਆ ਵੀ ਬਾਕੀ ਹਿੱਸਿਆਂ ਦੇ ਵਿੱਚੋਂ ਅਸਲ ਵਾਲ ਹੀ ਅਸੀਂ ਉੱਥੇ ਤੁਸੀਂ ਲਗਾਉਂਦੇ ਹੋ, ਤੇ ਕਿਸ ਤਰ੍ਹਾਂ ਫਿਰ ਸਾਰਾ ਪ੍ਰੋਸੀਜਰ ਕਿਸ ਤਰ੍ਹਾਂ ਹੁੰਦਾ? ਤੁਸੀਂ ਦੱਸਿਆ ਕਿ ਦੁਬਾਰਾ ਉੱਗ ਵੀ ਜਾਂਦੇ ਨੇ, ਤੇ ਉਹ ਕਿਹੜਾ ਇਹੋ ਜਿਹਾ ਬੀਜ ਤੁਸੀਂ ਦੁਬਾਰਾ ਉੱਥੇ ਪਾਉਂਦੇ ਹੋ ਕਿ ਵਾਲ ਦੁਬਾਰਾ ਉੱਥੋਂ ਉੱਗਣੇ ਸ਼ੁਰੂ ਹੋ ਜਾਂਦੇ ਨੇ?
ਹੇਅਰ ਟਰਾਂਸਪਲਾਂਟ ਦੇ ਪ੍ਰੋਸੀਜਰ ਦੇ ਵਿੱਚ ਜਦੋਂ ਕਲਾਇੰਟ ਆਉਂਦਾ ਹੈ, ਅਸੀਂ ਉਹਦਾ ਬਾਲਡ ਏਰੀਆ ਮਾਰਕ ਕਰਦੇ ਹਾਂ, ਹੈੱਡ ਨੂੰ ਟ੍ਰਿਮ ਕੀਤਾ ਜਾਂਦਾ ਹੈ, ਪਿੱਛੇ ਦਾ ਸੇਫ ਡੋਨਰ ਏਰੀਆ ਨੂੰ ਮਾਰਕ ਕੀਤਾ ਜਾਂਦਾ ਹੈਗਾ, ਉਹਨਾਂ ਨੂੰ ਡਰੈਸ ਚੇਂਜ ਕਰਾ ਕੇ ਟਰਾਂਸਪਲਾਂਟ ਰੂਮ ਦੇ ਵਿੱਚ ਲੈ ਜਾਂਦਾ ਹੈਗਾ। ਮਸ਼ੀਨ ਰਾਹੀਂ ਪਿੱਛੇ ਅਨਸਥੀਸੀਆ ਦੇ ਕੇ ਪਿੱਛੇ ਵਾਲਾ ਏਰੀਆ ਸੁੰਨ ਕਰ ਲਿੱਤਾ ਜਾਂਦਾ ਹੈ। ਮਸ਼ੀਨ ਨਾਲ ਪਿੱਛੋਂ ਵਾਲਾਂ ਦੀਆਂ ਜੜ੍ਹਾਂ ਕੱਢੀਆਂ ਜਾਂਦੀਆਂ ਹਨ, ਜਿਹਨੂੰ ਤਿੰਨ ਤੋਂ ਲੈ ਕੇ ਚਾਰ ਘੰਟੇ ਲੱਗਦੇ ਹਨ। ਕਲਾਇੰਟ ਨੂੰ ਬਾਹਰ ਲਿਆਇਆ ਜਾਂਦਾ ਹੈਗਾ, ਲੰਚ ਕਰਾਇਆ ਜਾਂਦਾ ਹੈ, ਉਸ ਤੋਂ ਬਾਅਦ ਫਿਰ ਟਰਾਂਸਪਲਾਂਟ ਰੂਮ ਦੇ ਵਿੱਚ ਲਿਜਾਇਆ ਜਾਂਦਾ ਹੈਗਾ ਅਤੇ ਜਿਹੜੀਆਂ ਜੜ੍ਹਾਂ ਅਸੀਂ ਕੱਢੀਆਂ ਹਨ ਉਹਨਾਂ ਨੂੰ ਇੱਕ ਇੱਕ ਕਰਕੇ ਸਿਰ ਦੇ ਉੱਤੇ ਜਿੱਥੇ ਗੰਜਾਪਨ ਹੈ ਉੱਥੇ ਲਾਇਆ ਜਾਂਦਾ ਹੈਗਾ ਅਤੇ ਇਹ ਜਿਹੜੀਆਂ ਵਾਲਾਂ ਦੀਆਂ ਜੜ੍ਹਾਂ ਲਾਈਆਂ ਜਾਂਦੀਆਂ ਹਨ, ਇਹਨਾਂ ਦੀ ਪੂਰੀ ਗਰੋਥ ਤਿੰਨ ਤੋਂ ਲੈ ਕੇ ਚਾਰ ਮਹੀਨਿਆਂ ਦੇ ਵਿੱਚ ਪੂਰੀ ਹੋ ਜਾਂਦੀ ਹੈ।
ਮਤਲਬ ਜਿਸ ਤਰ੍ਹਾਂ ਇੱਕ ਆਪਾਂ ਰੁੱਖ ਲਗਾਉਂਦੇ ਹਾਂ, ਆਪਾਂ ਕਹਿੰਦੇ ਹਾਂ ਕਿ ਜੜ ਜੜ ਤੋਂ ਲਾਉਣਾ ਚਾਹੀਦਾ ਜਿਹੜਾ ਵੀ ਰੁੱਖ ਆਪਾਂ ਲਾਉਂਦੇ ਹਾਂ, ਤਾਂ ਮਤਲਬ ਵਾਲਾਂ ਦੀ ਵੀ ਤੁਸੀਂ ਜੜ ਲਗਾਉਂਦੇ ਹੋ ਉੱਥੇ ਤਾਂ ਕਿ ਉੱਥੋਂ ਦੁਬਾਰਾ ਉੱਗਣ।
ਬਿਲਕੁਲ ਜੀ, ਸਿਰ ਦੇ ਪਿੱਛੋਂ ਵਾਲਾਂ ਦੀਆਂ ਜੜ੍ਹਾਂ ਕੱਢ ਕੇ ਜਿੱਥੇ ਗੰਜਾਪਨ ਹੈ ਉੱਥੇ ਲਾਇਆ ਜਾਂਦਾ ਹੈ। ਜਿਵੇਂ ਆਪਾਂ ਨਰਸਰੀ ਦੇ ਵਿੱਚੋਂ ਬੂਟਾ ਲਿਆ ਕੇ ਆਪਣੇ ਘਰ ਲਗਾਉਂਦੇ ਹੈਗੇ ਹੈ, ਐਸੇ ਤਰੀਕੇ ਨਾਲ ਸਿਰ ਦੇ ਪਿੱਛੋਂ ਵਾਲਾਂ ਦੀ ਜੜ੍ਹਾਂ ਕੱਢ ਲਈਆਂ ਜਾਂਦੀਆਂ ਹਨ ਅਤੇ ਜਿੱਥੇ ਗੰਜਾਪਨ ਹੈ ਉੱਥੇ ਰੋਪ ਦਿੱਤੀਆਂ ਜਾਂਦੀਆਂ ਹਨ ਅਤੇ ਉਹਦੇ ਵਿੱਚੋਂ ਵਾਲ ਦੀ ਗਰੋਥ ਸ਼ੁਰੂ ਹੋ ਜਾਂਦੀ ਹੈ।
ਕਿੰਨਾ ਕੁ ਸੇਫ ਹੈ ਇਹ ਹੇਅਰ ਟ੍ਰਾਂਸਪਲਾਂਟ? ਕਿਉਂਕਿ ਕਈ ਲੋਕ ਡਰਦੇ ਵੀ ਨੇ ਇਸ ਚੀਜ਼ ਤੋਂ, ਸੇਫਟੀ ਕਿੰਨੀ ਕੁ ਹੈ ਇਹਦੇ ਵਿੱਚ ਹੇਅਰ ਟ੍ਰਾਂਸਪਲਾਂਟ?
ਹੇਅਰ ਟਰਾਂਸਪਲਾਂਟ ਬਿਲਕੁਲ ਸੇਫ ਸਰਜਰੀ ਹੈ। ਇਹ ਲੋਕਲ ਅਨਸਥੀਸੀਆ ਦੇ ਵਿੱਚ ਕੀਤੀ ਜਾਂਦੀ ਹੈਗੀ ਹੈ। ਇਹਦੇ ਕੋਈ ਲੌਂਗ ਟਰਮ ਬਾਡੀ ਦੇ ਉੱਤੇ ਬੈਡ ਇਫੈਕਟ ਨਹੀਂ ਹੈਗਾ। ਇਹ ਸਿਰ ਦੀ ਚਮੜੀ 'ਤੇ ਕੀਤਾ ਜਾਂਦਾ ਹੈਗਾ। ਇਹਦਾ ਜੋ ਨੋਮੀਨਲ ਮਿਨੀਮਲ ਜਿਹੜਾ ਸਾਈਡ ਇਫੈਕਟ ਉਹ ਹੈਗਾ ਕਿ ਤੀਜੇ ਦਿਨ ਮੱਥੇ ਦੇ ਉੱਤੇ ਹਲਕੀ ਜਿਹੀ ਸੋਜ ਆਉਂਦੀ ਹੈ, ਜਿਹੜਾ ਕਿ ਟੈਂਪਰੇਰੀ ਥੋੜ੍ਹੇ ਟਾਈਮ ਲਈ ਰਹਿੰਦੀ ਹੈਗੀ ਹੈ। ਸਿਰ ਦੇ ਪਿੱਛੇ ਕਿਸੇ ਕਿਸਮ ਦਾ ਕੋਈ ਮਾਰਕ ਨਹੀਂ ਹੁੰਦਾ, ਕੋਈ ਜ਼ਿਆਦਾ ਬਲੱਡ ਲੋਸ ਨਹੀਂ ਹੁੰਦਾ। ਸਾਰਾ ਕੰਮ ਲੋਕਲ ਅਨਸਥੀਸੀਆ ਵਿੱਚ ਕੀਤਾ ਜਾਂਦਾ ਹੈ। ਪ੍ਰੋਸੀਜਰ ਹੋਣ ਤੋਂ ਬਾਅਦ ਕਲਾਇੰਟ ਆਪ ਖੁਦ ਡਰਾਈਵ ਕਰਕੇ ਘਰ ਜਾ ਸਕਦਾ ਹੈ ਔਰ ਹੇਅਰ ਟਰਾਂਸਪਲਾਂਟ ਇੱਕ ਬਹੁਤ ਹੀ ਸੇਫ ਸਰਜਰੀ ਹੈ।
ਸਰ, ਜਿਸ ਤਰ੍ਹਾਂ ਇੱਕ ਕਿਸੇ ਵੀ ਸਰਜਰੀ ਦੀ ਜਿਵੇਂ ਗੱਲ ਹੁੰਦੀ ਹੈ ਤਾਂ ਐਲੀਜੀਬਿਲਟੀ ਹੁੰਦੀ ਹੈ ਵੀ ਕਿਹੜਾ ਬੰਦਾ ਐਲੀਜੀਬਲ ਹੈ, ਜਿਸ ਤਰ੍ਹਾਂ ਕਿੰਨੀ ਕੁ ਉਮਰ ਦਾ ਬੰਦਾ ਐਲੀਜੀਬਲ ਹੈ, ਕੀ ਕੀ ਉਹ ਮਤਲਬ ਟੈਸਟ ਵਗੈਰਾ ਜਿਵੇਂ ਹੁੰਦੇ ਨੇ, ਇਹ ਇੱਕ ਹੇਅਰ ਟ੍ਰਾਂਸਪਲਾਂਟ ਕਰਾਉਣ ਲਈ ਕੌਣ ਕੌਣ ਐਲੀਜੀਬਲ ਹੈ, ਕਿਹੜੀ ਉਮਰ ਦੇ ਲੋਕ ਜਿਹੜੇ ਨੇ ਉਹ ਕਰਵਾ ਸਕਦੇ ਜਾਂ ਸਾਰੇ ਲੋਕ ਕਰਵਾ ਸਕਦੇ?
Hair transplant mostly ਜਦੋਂ ਐਡੋਲੈਸੈਂਸ ਤੋਂ ਐਡਲਟ ਲਾਈਫ ਵਿੱਚ ਵੀ ਬੰਦਾ ਚਲਾ ਜਾਂਦਾ ਹੈ, ਬਾਈ ਤੇਈ ਸਾਲ ਦੀ ਉਮਰ ਤੋਂ ਬਾਅਦ ਕੀਤਾ ਜਾਂਦਾ ਹੈ, ਤਾਂ ਕਿ ਉਹ ਲੋਕਲ ਅਨਸਥੀਸੀਆ ਟੋਲਰੇਟ ਕਰੇ, ਇੰਜੈਕਸ਼ਨਸ ਤੋਂ ਉਹਨੂੰ ਡਰ ਨਾ ਲੱਗੇ। ਔਰ ਜਦੋਂ ਵੀ ਹੇਅਰ ਫਾਲ ਹੋਇਆ ਕੀਤਾ ਜਾ ਸਕਦਾ ਹੈਗਾ, ਔਰ ਹਾਈਐਸਟ ਏਜ ਸੱਤਰ, ਪਚੱਤਰ, ਅੱਸੀ ਸਾਲ ਤੱਕ ਵੀ ਕੀਤਾ ਜਾ ਸਕਦਾ ਹੈ। ਸੋ ਅਸੀਂ ਜਿਹੜਾ ਹਾਈਐਸਟ ਉਮਰ ਦਾ ਕਲਾਇੰਟ ਕੀਤੇ ਹੈ, ਉਹਨਾਂ ਦੀ ਏਜ ਸੈਵਨਟੀ ਸਿਕਸ ਈਅਰ ਸੀਗੀ। ਪਰ ਇਹਦੇ ਵਿੱਚ ਕੋਈ ਕਲਾਇੰਟ ਨੂੰ ਕਿਸੇ ਕਿਸਮ ਦੀ ਕੋਈ ਹੋਰ ਮੈਡੀਕਲ ਇਲਨੈਸ ਨਾ ਹੋਵੇ, ਕਲਾਇੰਟ ਮੈਡੀਕਲੀ ਫਿਟ ਹੋਵੇ, ਤਾਂ ਇਹ ਕਿਸੇ ਵੀ ਉਮਰ ਦੇ ਵਿੱਚ ਕੀਤਾ ਜਾ ਸਕਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਤਾਂ ਸਾਡੇ ਨਾਲ ਇਹ ਸੀ ਡਾਕਟਰ ਕੇ ਕੇ ਅਰੋੜਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਵਿਅਕਤੀ ਹੇਅਰ ਫਾਲ ਦੀ, ਵਾਲ ਝੜਨ ਦੀ ਮੁਸ਼ਕਲ ਤੋਂ ਪਰੇਸ਼ਾਨ ਨੇ ਜਾਂ ਕਿਸੇ ਕੋਲ ਗੱਲ ਨਹੀਂ ਕਰ ਸਕਦੇ ਜਾਂ ਜਿਨ੍ਹਾਂ ਦੇ ਸਿਰ ਦੇ ਵਿੱਚ ਗੰਜਾਪਨ ਨੇ, ਉਹ ਲੋਕਾਂ ਦੇ ਵਿੱਚ ਨਹੀਂ ਜਾ ਸਕਦੇ ਕਿਉਂਕਿ ਉਹਨਾਂ ਨੂੰ ਸ਼ਰਮ ਆਉਂਦੀ ਹੈ ਕਿਉਂਕਿ ਸਿਰ ਤੇ ਉਹਨਾਂ ਦੇ ਵਾਲ ਨਹੀਂ ਹੈਗੇ, ਤਾਂ ਜ਼ਰੂਰ ਇੱਕ ਵਾਰੀ ਇੱਥੇ ਆ ਕੇ ਇਹਨਾਂ ਦੇ ਨਾਲ ਕੰਟੈਕਟ ਕਰਨ। ਤੁਹਾਨੂੰ ਇਲਾਜ ਵੀ ਦੱਸੇ ਜਾਣਗੇ ਵੀ ਤੁਹਾਡੇ ਸਿਰ ਤੇ ਵਾਲ ਕਿਸ ਤਰ੍ਹਾਂ ਆਉਗੇ, ਉ- ਉਗਣਗੇ ਦੁਬਾਰਾ, ਜਾਂ ਹੇਅਰ ਟ੍ਰਾਂਸਪਲਾਂਟ ਵੀ ਜੇਕਰ ਤੁਸੀਂ ਕਰਾਣੀ ਹੈ ਤਾਂ ਤੁਹਾਨੂੰ ਇੱਥੋਂ ਸਹੀ ਸਲਾਹ ਮਿਲੇਗੀ, ਕਿਉਂਕਿ ਅੱਜ ਕੱਲ ਮਾਰਕੀਟ ਦੇ ਵਿੱਚ ਪ੍ਰੋਡਕਟ ਬਹੁਤ ਨੇ, ਗੂਗਲ ਤੇ ਇਨਫੋਰਮੇਸ਼ਨ ਬਹੁਤ ਜ਼ਿਆਦਾ ਤੇ ਜ਼ਿਆਦਾ ਜਾਣਕਾਰੀ ਵੀ ਕਈ ਵਾਰੀ ਬੰਦੇ ਵਾਸਤੇ ਹਾਨੀਕਾਰਕ ਸਾਬਤ ਹੁੰਦੀ ਹੈ। ਤਾਂ ਵਧੇਰੇ ਅਪਡੇਟਸ ਲਈ ਸਾਨੂੰ ਜੁੜੇ ਰਹੋ। Ludhiana ਤੋਂ ਸਨਮਜੀਤ ਸਿੰਘ, ਕੈਮਰਾਮੈਨ ਸੁਤਨ ਠਾੜੂ ਦੇ ਨਾਲ, Ludhiana ਟਾਈਮਸ।